Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ ਭਾਜੀ, ਇੱਕ ਤਾਜਪੁਰ ਮੋੜ ਤੇ ਘਟਨਾ ਹੋਈ ਹੈ, ਕੀ ਇਹ ਪੂਰੀ ਘਟਨਾ?
ਇਹ ਜੀ ਮੈਂ ਚੌਂਕੀ ਇੰਚਾਰਜ ਡੱਲਾ ਜੀ, ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਤਾਜਪੁਰ ਤੋਂ ਜਿਹੜਾ ਡਡਵਿੰਡੀ ਨੂੰ ਰਾਹ ਜਾਂਦਾ, ਉਹਦੇ ਤੇ ਐਕਸੀਡੈਂਟ ਹੋਇਆ। ਤੇ ਅਸੀਂ ਮੌਕੇ ਤੇ ਗਏ ਆ। ਮੌਕੇ ਤੇ ਜਾ ਕੇ ਦੇਖਿਆ ਤੇ ਇੱਕ ਹੀਰੋ ਹੋਂਡਾ ਮੋਟਰਸਾਈਕਲ ਹੈ ਤੇ ਇੱਕ ਪਲਸਰ ਮੋਟਰਸਾਈਕਲ ਹੈ। ਇਹਨਾਂ ਤੇ ਪੰਜ ਨੌਜਵਾਨ ਸੀਗੇ ਦੋਨਾਂ ਮੋਟਰਸਾਈਕਲਾਂ ਤੇ। ਇਹ ਕਿਤੇ ਤੇਜ਼ ਰਫ਼ਤਾਰ ਜਾ ਰਹੇ ਸੀ, ਆਪਸ ਵਿੱਚ ਭਿੜ ਗਏ ਜੀ। ਉਹਦੇ ਚ ਹਾਲ ਦੀ ਘੜੀ ਦੋ ਕੈਜੂਅਲਟੀ ਹੋ ਗਈ ਹੈ ਜੀ, ਦੋਵਾਂ ਦੀ ਡੈਥ ਹੋ ਗਈ ਆ ਤੇ ਤਿੰਨ ਰੈਫਰ ਕੀਤੇ ਨੇ ਕਪੂਰਥਲੇ ਨੂੰ ਜੀ। ਉਸ ਤੋਂ ਬਾਅਦ ਜਾ ਰਹੇ ਹੁਣ ਅਸੀਂ ਕਪੂਰਥਲੇ, ਜਿੱਦਾਂ ਦਾ ਵੀ ਹਾਲਾਤ ਹੋਣਗੇ, ਜੋ ਬਿਆਨ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੁਝ ਪਤਾ ਲੱਗ ਸਕਿਆ ਕਿ ਨੌਜਵਾਨ ਕਿੱਥੇ ਜਾ ਰਹੇ ਸੀ ਜਾਂ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ?
ਇਹਨਾਂ ਦੇ ਫੈਮਿਲੀ ਮੈਂਬਰ ਆ ਗਏ ਆ ਜੀ। ਇਹ ਮੈਮੋਵਾਲ ਤੋਂ ਸੀਗੇ ਇੱਕ ਮੋਟਰਸਾਈਕਲ ਸਵਾਰ ਤੇ ਦੂਜੇ ਸੀਗੇ ਵਾੜਾ ਬੁੱਧ ਸਿੰਘ ਤੋਂ ਜੀ। ਹਾਂਜੀ ਸਰ।
ਠੀਕ ਹੈ, ਹੁਣ ਕਿੰਨੇ, ਤਿੰਨ ਬੋਰਡ ਨੇ?
ਨਹੀਂ, ਹਾਲ ਦੀ ਘੜੀ ਸਾਡੇ ਕੋਲ ਦੋ ਦੀ ਜਾਣਕਾਰੀ ਹੈ, ਤੀਸਰੇ ਬਾਰੇ ਹਜੇ ਪਿੰਮਸ ਦੇ ਲੈ ਕੇ ਗਏ ਆ। ਅਸੀਂ ਉੱਥੇ ਗੱਲ ਕਰਕੇ ਦੇਖਦੇ ਹਾਂ ਕੀ ਬਣਿਆ। ਇੱਕ ਪਿੰਮਸ ਦੇ ਵਿੱਚ ਗਿਆ ਜੀ ਤੇ ਦੋ ਕਪੂਰਥਲੇ ਆ ਜੀ।
ਕੁੱਲ ਪੰਜ ਹੈ ਜੀ?
ਟੋਟਲ ਪੰਜ ਜਣੇ ਆ ਜੀ ਦੋ ਮੋਟਰਸਾਈਕਲਾਂ ਤੇ।
ਤੇ ਦੋਵਾਂ ਦੀ, ਉਹਨਾਂ ਦੇ ਵੀ ਸੱਟਾਂ?
ਦੋ ਉਹਨਾਂ ਦੇ ਵੀ ਕਾਫੀ ਸੱਟ ਹੈ ਜੀ, ਜਿਹੜੇ ਕਪੂਰਥਲੇ ਰੈਫਰ ਕੀਤੇ ਆ, ਪਿੰਮਸ ਕੀਤੇ ਆ ਜੀ।
ਓਕੇ।
ਹਾਂਜੀ ਸਰ।